ਉਧਰ ਤਰਨਤਾਰਨ ਪੁਲਿਸ ਦੇ ਵੱਲੋਂ ਕਾਨੂੰਨ ਵਿਵਸਥਾ ਤੇ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ। ਇਹ ਮਾਰਚ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਕਰਵਾਇਆ ਗਿਆ। ਡੀਐਸਪੀ ਰਸ਼ਪਾਲ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਅਮਨ ਚੈਨ ਕਾਇਮ ਰੱਖਣ ਦੇ ਲਈ ਪੁਲਿਸ ਦੇ ਵੱਲੋਂ ਇਹ ਫਲੈਗ ਮਾਰਚ ਨਿਯਮਿਤ ਤੌਰ ਤੇ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਵਿਭਾਗ ਦੀ ਭਾਗੀਦਾਰੀ ਨਜ਼ਰ ਆਉਂਦੀ ਹੈ।
ਜਿਹੜੇ ਉੱਚ ਅਫਸਰਾਂ ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ ਅੱਜ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਦੀਪਕ ਪਾਰੇਖ ਆਈਪੀਐਸ ਸਾਹਿਬ, ਉਹਨਾਂ ਵੱਲੋਂ ਅੱਜ ਇਹ ਜਿਹੜੀ ਐਕਸਰਸਾਈਜ਼ ਆ, ਇਹ ਅਮਲ ਵਿੱਚ ਲਿਆਉਣ ਲਈ ਕਿਹਾ ਗਿਆ ਸੀ। ਪੁਲਿਸ ਦੇ ਵੱਲੋਂ ਜਿਹੜੀਆਂ ਵੱਖ-ਵੱਖ ਸਮੇਂ ਦੇ ਵਿੱਚ ਆਮ ਪਬਲਿਕ ਦੇ ਨਾਲ ਇੰਟਰੈਕਟ ਹੋਣ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਐਕਸਰਸਾਈਜ਼ ਕੀਤੀਆਂ ਜਾਂਦੀਆਂ। ਅੱਜ ਇਹ ਜਿਹੜਾ ਫਲੈਗ ਮਾਰਚ ਆ, ਇਹ ਦੋ ਸਬ ਡਿਵੀਜ਼ਨ ਜ਼ਿਲ੍ਹੇ ਦੀਆਂ ਤਰਨਤਾਰਨ ਅਤੇ ਖੇਮਕਰਨ ਵਿੱਚ ਕੱਢਿਆ ਗਿਆ। ਇਸ ਜਿਹੜਾ ਫਲੈਗ ਮਾਰਚ ਹੈ, ਇਹਦਾ ਮੁੱਖ ਮੰਤਵ ਤੇ ਇਹ ਆ ਵੀ ਆਮ ਲੋਕਾਂ ਦੇ ਵਿੱਚ ਪੁਲਿਸ ਦਾ ਵਿਸ਼ਵਾਸ ਪੈਦਾ ਕਰਨਾ, ਲੋਕ ਇਹ ਸਮਝਣ ਵੀ ਪੁਲਿਸ ਸਾਡੇ ਨਾਲ ਹੈ, ਪੁਲਿਸ ਪ੍ਰਤੀ ਉਹਨਾਂ ਦੇ ਜਿਹੜੇ ਭਰਮ ਆ ਉਹਨਾਂ ਨੂੰ ਦੂਰ ਕਰਨਾ ਅਤੇ ਜਿਹੜੇ ਅਪਰਾਧੀ ਕਿਸਮ ਦੇ ਲੋਕ ਨੇ ਉਹਨਾਂ ਦੇ ਵਿੱਚ ਭੈ ਪੈਦਾ ਕਰਨਾ ਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਉਹ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਜਾਂ ਗਲਤ ਕਾਰਵਾਈਆਂ ਤੋਂ ਰੋਕਣ ਦੇ ਵਿੱਚ ਆਮ ਲੋਕਾਂ ਦਾ ਸਾਥ ਵੀ ਨਾਲ ਲੈਣਾ।